ਪੰਜਾਬੀ ਵੇੜਾ।
ਦੀ ਕੋਈ ਬੰਦਾ ਨਾਲ ਦਾ ਦੇਖ ਕੇ ਕਹਿ ਦਿੰਦਾ, ਦੇਖ ਉਹਦਾ ਬੰਦਾ ਤਾਂ ਐਵੇਂ ਕਰਦਾ, ਤੂੰ ਕਿਉਂ ਨਹੀਂ ਐਵੇਂ ਕਰਦੀ? ਦੇਖ ਉਹਦੀ ਜਨਾਨੀ ਐਵੇਂ ਕਰਦੀ, ਤੂੰ ਕਿਉਂ ਨਹੀਂ ਐਵੇਂ ਕਰਦੀ?
ਉਹੀ ਹੈ ਨਾ, ਸੋਸ਼ਲ ਮੀਡੀਆ ਤੇ ਆਪਾਂ ਕਈ ਵਾਰ ਕਹਿੰਦੇ ਨਹੀਂ, ਕਈ ਚੀਜ਼ਾਂ ਅਜਿਹੀਆਂ ਦਿਖਾਈਆਂ ਜਾਂਦੀਆਂ ਨੇ ਜੋ ਐਕਚੁਅਲ ਦੇ ਵਿੱਚ ਹੁੰਦੀਆਂ ਹੀ ਨਹੀਂ। ਹਾਂ, ਉਹੀ ਤਾਂ ਗੱਲ ਆ ਕਿ ਜੇ ਪਿਆਰ ਹੈਗਾ ਆ ਤਾਂ ਉਹਨੂੰ ਕਹਿੰਦੇ ਨੇ ਜੱਗ ਤੇ ਵੀ ਛੁਪਾ ਕੇ ਰੱਖੀਏ ਕਿ ਨਜ਼ਰਾਂ ਨਾ ਲੱਗਣ ਕਿਸੇ ਦੀਆਂ, ਹਨਾ?
ਭਾਵੇਂ ਗੁੜ ਆਪਣਾ ਹੀ ਖਾਈਏ, ਹੈ ਨਾ?
ਹਾਂ, ਸਹੀ ਗੱਲ ਹੈ। ਤੇ ਜੇ ਆਪਾਂ ਦਿਖਾਵਾ ਹੀ ਕਰਨਾ ਹੈ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ ਜਾਂ ਕੱਲੀ ਕੱਲੀ ਚੀਜ਼ ਚੱਕ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰੀ ਜਾਂਦੇ ਹਾਂ।
ਭਾਂਡੇ ਲਈ ਤੇ ਲੋਕ ਦੂਸਰੇ ਘਰ ਆਪਣਾ ਪੱਟ ਕੇ ਬਹਿ ਜਾਂਦੇ ਨੇ ਕਿ ਦੇਖੋ ਉਹਦੀ ਜਨਾਨੀ ਕਿੰਨੇ ਪਿਆਰ ਨਾਲ ਬੋਲੇ, ਤੂੰ ਕਿਉਂ ਨਹੀਂ ਬੋਲਦੀ? ਉਹਦਾ ਬੰਦਾ ਉਹਨੂੰ ਘੁਮਾਉਣ ਲੈ ਕੇ ਨਾ, ਤੂੰ ਕਿਉਂ ਨਹੀਂ ਘੁਮਾਉਣ ਲੈ ਕੇ ਜਾਂਦਾ, ਹਨਾ? ਯਾਨੀ ਕਿ ਫੇਸਬੁੱਕ ਤੇ ਜਾਂ ਫਿਰ ਜਿਹੜੀਆਂ ਵੀ ਸੋਸ਼ਲ ਸਾਈਟਸ ਨੇ, ਜਿਹੜਾ ਦਿਖਾਉਂਦੇ ਨੂੰ ਨਕਲੀ ਹੁੰਦਾ ਹੈ ਨਾ।
ਬੈਠਕ ਬਣਾਈ ਹੁੰਦੀ ਸੀ ਅਲੱਗ ਤੋਂ, ਜੇ ਕੋਈ ਬਾਹਰੋਂ ਆਇਆ ਤਾਂ ਉਹਨੂੰ ਬੈਠਕ ਦੇ ਵਿੱਚ ਬਿਠਾਉਂਦੇ ਸੀ। ਕਿਸੇ ਨੂੰ ਕੀ ਪਤਾ ਲੱਗਦਾ ਸੀ ਕਿ ਉਹਨਾਂ ਦੇ ਬੈਡਰੂਮ ਦੇ ਵਿੱਚ ਕਿਵੇਂ ਦਾ ਸਿਸਟਮ ਆ, ਕੀ ਆ, ਹਨਾ? ਹੁਣ ਤਾਂ ਅਗਲਾ ਸਿੱਧਾ ਬੈਡਰੂਮ ਤੋਂ ਸ਼ੁਰੂ ਹੀ ਕਰਦਾ ਵਲੌਗ ਕਿ ਜੇ ਮੇਰਾ ਘਰ ਵਾਲਾ ਸੁੱਤਾ ਪਿਆ ਜੀ, ਮੈਂ ਆਪਣੀ ਘਰ ਵਾਲੀ ਨੂੰ ਉਠਾ ਰਿਹਾ ਹਾਂ ਜੀ, ਹਜੇ ਤੱਕ ਉੱਠੇ ਹੀ ਨਹੀਂ ਆ, ਰਾਤੀ ਅਸੀਂ ਵਲੌਗ ਐਡਿਟ ਕਰ ਰਹੇ ਸੀ। ਨਾਲੇ ਤਾਂ ਆਪਾਂ ਦੂਸਰੇ ਨੂੰ ਆਪਣਾ ਭੇਤ ਦੇਈ ਜਾਂਦੇ ਹਾਂ, ਆਪਾਂ ਹੈਗੇ ਕਿਵੇਂ ਦੇ ਆ। ਪਰ ਤੈਨੂੰ ਪਤਾ, ਜਿਵੇਂ ਕਈ ਬਲੌਗਰ ਘਰੋਂ ਬਾਹਰ ਜਾਂਦੇ ਨੇ, ਸ਼ੂਟ ਕਰਨ ਜਾਂਦੇ ਨੇ, ਹੁਣ ਆਪਾਂ ਬਲੌਗਰਾਂ ਦੀ ਗੱਲ ਕਰ ਲੈਂਦੇ ਹਾਂ, ਕਈ ਸ਼ੂਟ ਤੇ ਬਾਹਰ ਜਾਂਦੇ ਨੇ ਤੇ ਅਗਲਾ ਦੱਸਦਾ ਕਿ ਮੈਂ ਫਲਾਣੀ ਜਗ੍ਹਾ ਜਾ ਰਿਹਾ ਜਾਂ ਅਸੀਂ ਸਾਰਾ ਟੱਬਰ ਜਾ ਰਹੇ ਹਾਂ। ਹੁਣ ਅਗਲੇ ਨੂੰ ਕੀ- ਹੁਣ ਕੀ ਪਤਾ ਜੇ ਉਹਨਾਂ ਤੋਂ ਕੋਈ ਚੋਰ ਵੀਡੀਓ ਦੇਖ ਰਿਹਾ ਹੋਵੇ, ਪਿੱਛੋਂ ਉਹਨਾਂ ਵਿੱਚ ਘਰ ਦੀ ਚੋਰੀ ਕਰ ਲਵੇ ਵੀ ਉਹਨਾਂ ਵਾਸਤੇ ਪੰਗਾ ਹੋ ਸਕਦਾ।
ਪੰਜਾਬੀ ਵੇੜਾ।
ਸਰਦੀਪ, ਸਰਦੀਪ ਘਰੇ ਹੀ ਹੈ?
ਹਾਂਜੀ, ਬਸ ਕੁਛ ਨਹੀਂ, ਘਰ ਦੇ ਕੰਮ ਕਰ।
ਠੀਕ ਹੈ ਭੈਣੇ, ਆਹ ਕੀ ਹੋ ਗਿਆ?
ਆਹ ਲੈ ਦੱਸ, ਇਹ ਤਾਂ ਵਿਚਾਰੀ ਬਹੁਤ ਦੁੱਖਾਂ ਦੀ ਮਾਰੀ ਹੈ।
ਕੀ ਹੋ ਗਿਆ ਇਹਨੂੰ?
ਇਹ ਤਾਂ ਘਰ ਘਰ ਵਾਲਾ ਸ਼ਰਾਬ ਬਹੁਤ ਪੀਂਦਾ ਸੀ, ਤਾਂ ਬਾਂਹ ਤੋੜਤੀ, ਦੋ ਹੀ ਦਿਨ ਹੋਇਆ ਜੇ।
ਦੱਸ, ਲੋਕੀ ਨਾ ਬੰਦੇ ਛੱਡਦੇ ਨੇ ਨਾ ਰਿਸ਼ਤੇ ਛੱਡਦੇ ਨੇ, ਅੱਜ ਕੱਲ ਤਾਂ ਤੋੜੀ ਹੀ ਜਾਂਦੇ ਨੇ।
ਉਹੀ ਤਾਂ ਹੈ, ਪਰ ਜਿੱਥੇ ਤੋੜ ਰਹੇ ਨੇ ਉੱਥੇ ਜੋੜਨ ਵਾਲੇ ਵੀ ਵਾਧੂ ਨੇ ਸ਼ਰਨ।
ਅੱਛਾ।
ਜਾਂ ਜਿਵੇਂ ਸੋਸ਼ਲ ਮੀਡੀਆ ਦੀਆਂ ਰਿਸ਼ਤਿਆਂ ਨੂੰ ਲੈ ਕੇ ਹਨਾ ਵੀਡੀਓਜ਼ ਵਾਇਰਲ ਹੁੰਦੀਆਂ ਨੇ।
ਹੂੰ ਤੇ ਲੋਕ ਤਾਂ ਕਹਿੰਦੇ ਨੇ ਸੋਸ਼ਲ ਮੀਡੀਆ ਵਿਗਾੜ ਰਿਹਾ ਹੈ, ਉਜਾੜ ਰਿਹਾ ਹੈ, ਕਿਸੇ ਨੂੰ ਮਾਰ ਰਿਹਾ ਹੈ। ਲੋਕ ਇਹੀ ਕੁਝ ਦੇਖ ਰਹੇ ਨੇ, ਕੋਈ ਗਾਲਾਂ ਕੱਢਣੀਆਂ ਸਿੱਖਦਾ ਹੈ, ਕੋਈ ਮਾਰਨਾ ਸਿੱਖਦਾ ਹੈ। ਤੇ ਸੋਸ਼ਲ ਮੀਡੀਆ ਦਾ ਇੱਕ ਆਹ ਪੱਖ ਜਿਹੜਾ ਤੁਸੀਂ ਮੈਨੂੰ ਦੱਸਿਆ ਵੀ ਲੋਕ ਤਾਂ ਪਿਆਰ ਦੇ ਨਾਲ ਹੀ ਰਹਿ ਰਹੇ ਨੇ ਬੜਾ, ਹਨਾ, ਇੰਨੇ ਇੰਨੇ ਸਾਲਾਂ ਬਾਅਦ ਜੁੜ ਰਹੇ ਨੇ, ਹਨਾ। ਤੁਸੀਂ ਫਿਰ ਬਾਕੀ ਸੋਸ਼ਲ ਮੀਡੀਆ ਜਿਹੜੇ ਨਹੀਂ ਚਲਾਉਣ ਦਿੰਦੇ ਲੋਕ, ਬੱਚਿਆਂ ਨੂੰ ਨਹੀਂ ਚਲਾਉਣ ਦਿੰਦੇ, ਕਹਿੰਦੇ ਨੇ ਬੱਚੇ ਵਿਗੜ ਜਾਣਗੇ, ਕਹਿੰਦੇ ਨੇ ਰਿਸ਼ਤੇ ਗਲਤ ਬਣਾ ਲੈਂਦੇ ਨੇ ਸੋਸ਼ਲ ਮੀਡੀਆ ਤੇ, ਉਹਨਾਂ ਨੂੰ
ਪਰ ਇਹ ਹੈ ਨਾ ਕਿ ਸੋਸ਼ਲ ਮੀਡੀਆ ਦਾ ਸਹੀ ਇਸਤੇਮਾਲ ਕਰੋ। ਜੇ ਤਾਂ ਇਹ ਹੈ ਕਿ ਜੇ ਬੱਚੇ ਆ ਤਾਂ ਪੜ੍ਹਾਈ ਰਿਲੇਟਡ ਕੁਛ ਨਾ ਕੁਛ ਦੇਖਣਾ ਚਾਹੀਦਾ। ਮੈਨੂੰ
ਆਪਾਂ ਬਹਿ ਜਾਂਦੇ ਹਾਂ, ਹਾਂ, ਬਹਿ ਜਾਂਦੇ।
ਖੜੇ ਖੜੇ ਵੀ ਥੱਕ ਜਾਂਦੇ, ਅਗਲਾ ਕਹਿੰਦਾ ਜਨਾਨੀ ਦੀ ਗੱਲਾਂ ਨਹੀਂ ਮੁੱਕਦੀਆਂ।
ਥੱਕ ਜਾਂਦੇ।
ਸੋਸ਼ਲ ਮੀਡੀਆ ਤੇ ਅਗਲਾ ਕਹਿੰਦਾ ਬੱਚਿਆਂ ਨੂੰ ਗੇਮਸ ਖੇਡਦੇ ਆ ਜਾਂ ਹੋਰ ਵੀਡੀਓਜ਼ ਆ ਗਈਆਂ, ਕਿਉਂਕਿ ਅੱਜ ਕੱਲ੍ਹ ਤੈਨੂੰ ਪਤਾ ਵੀ ਕਾਫੀ ਕੁਝ ਚੱਲੀ ਜਾਂਦਾ ਹਨਾ।
ਹੂੰ
ਤੇ ਜੇ ਆਪਾਂ ਉਹਨੂੰ ਚੰਗੇ ਪਾਸੇ ਸੋਚਿਆ ਜਾਵੇ ਤਾਂ ਆਪਾਂ ਸਟੱਡੀ ਲਈ ਯੂਜ਼ ਕਰ ਸਕਦੇ ਹਾਂ, ਨਵੀਂ ਨਵੀਂ ਰਿਸਰਚ ਕਰ ਸਕਦੇ ਹਾਂ, ਨੌਲੇਜ ਲੈਣ ਲਈ ਜਿਹੜੀਆਂ ਵੀਡੀਓਜ਼ ਦੇਖ ਸਕਦੇ ਹਾਂ, ਜਾਂ ਫਿਰ ਕਿਸੇ ਪੇਪਰ ਦੀ ਤਿਆਰੀ ਕਰ ਸਕਦੇ ਜੇ ਕੋਈ ਵੱਡਾ ਬੱਚਾ ਆ ਹਨਾ।
ਹੂੰ ਹੂੰ ਹਾਂ, ਕਰਦਾ।
ਤੇ ਇਹ ਆਪਣੇ ਹੱਥ ਹੁੰਦਾ ਕਿ ਆਪਾਂ ਕਿਵੇਂ ਯੂਜ਼ ਕਰਨਾ ਹੈ।
ਨਹੀਂ ਪ੍ਰਦੀਪ, ਪਰ ਕਈ ਵਾਰੀ ਜਦੋਂ ਆਪਾਂ ਫੋਨ ਚਲਾ ਰਹੇ ਹਾਂ, ਉਹਦੇ ਵਿੱਚ ਰੀਲਾਂ ਆ ਜਾਂਦੀਆਂ ਨੇ, ਚਲਾਈ ਜਾਓ, ਚਲਾਈ ਜਾਓ, ਕੁਝ ਵੀ ਆ ਜਾਂਦਾ।
ਹੂੰ ਹੂੰ ਹਾਂ
ਉਹ ਤਾਂ ਕਈ ਚੀਜ਼ਾਂ ਆਪਾਂ ਦੇਖਦੇ ਨਹੀਂ, ਫਿਰ ਉਹ ਜਾਂਦੀਆਂ ਨੇ ਬੱਚਿਆਂ ਦੇ ਕੋਲ। ਅੱਜ ਕੱਲ੍ਹ ਤਾਂ ਕੁੜੀਆਂ ਮੁੰਡੇ ਟੈਟੂ ਬਣਾ ਕੇ ਇੱਕ ਦੂਸਰੇ ਨਾਲ, ਮੈਂ ਇਹਨੂੰ ਪਿਆਰ ਕਰਦਾ, ਮੈਂ ਇਹਨੂੰ ਪਿਆਰ, ਸੋਸ਼ਲ ਮੀਡੀਆ ਤੇ ਹੀ ਦੱਸੀ ਜਾਂਦੇ ਨੇ।
ਹੂੰ ਹੂੰ ਹਾਂ,
ਵਿਆਹੇ ਹੋਏ ਇੱਕ ਦੂਸਰੇ ਦੇ ਪਿੱਛੇ ਪਏ ਹੋਏ ਨੇ ਕਿ ਮੈਂ ਇਹਦੇ ਨਾਲ ਰਹਿਣਾ, ਮੈਂ ਇਹਦੇ ਨਾਲ ਰਹਿਣਾ।
ਉਹੀ ਤਾਂ, ਹਾਂ, ਉਹੀ ਤਾਂ ਗੱਲ ਆ ਕਿ ਜੇ ਪਿਆਰ ਹੈਗਾ ਆ ਤਾਂ ਉਹਨੂੰ ਕਹਿੰਦੇ ਨੇ ਜੱਗ ਤੇ ਵੀ ਛੁਪਾ ਕੇ ਰੱਖੀਏ ਕਿ ਨਜ਼ਰਾਂ ਨਾ ਲੱਗਣ ਕਿਸੇ ਦੀਆਂ, ਹਨਾ।
ਉਹ ਹਾਂ, ਭਾਵੇਂ ਗੁੜ ਆਪਣਾ ਹੀ ਖਾਈਏ, ਹੈ ਨਾ।
ਹਾਂ, ਸਹੀ ਗੱਲ ਹੈ। ਤੇ ਜੇ ਆਪਾਂ ਦਿਖਾਵਾ ਹੀ ਕਰਨਾ ਹੈ ਕਿ ਅਸੀਂ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਜਾਂ ਕੱਲੀ ਕੱਲੀ ਚੀਜ਼ ਚੱਕ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰੀ ਜਾਂਦੇ ਹਾਂ, ਨਾਲੇ ਤਾਂ ਆਪਾਂ ਦੂਸਰੇ ਨੂੰ ਆਪਣਾ ਭੇਤ ਦੇਈ ਜਾਂਦੇ ਹਾਂ ਆਪਾਂ ਹੈਗੇ ਕਿਵੇਂ ਦੇ ਆ।
ਹੂੰ
ਪਰ ਤੈਨੂੰ ਪਤਾ, ਜਿਵੇਂ ਕਈ ਬਲੌਗਰ ਘਰੋਂ ਬਾਹਰ ਜਾਂਦੇ ਨੇ, ਸ਼ੂਟ ਕਰਨ ਜਾਂਦੇ ਨੇ, ਹੁਣ ਆਪਾਂ ਬਲੌਗਰਾਂ ਦੀ ਗੱਲ ਕਰ ਲੈਂਦੇ ਹਾਂ, ਕਈ ਸ਼ੂਟ ਤੇ ਬਾਹਰ ਜਾਂਦੇ ਨੇ ਤੇ ਅਗਲਾ ਦੱਸਦਾ ਕਿ ਮੈਂ ਫਲਾਣੀ ਜਗ੍ਹਾ ਜਾ ਰਿਹਾ ਜਾਂ ਅਸੀਂ ਸਾਰਾ ਟੱਬਰ ਜਾ ਰਹੇ ਹਾਂ।
ਹਾਂ
ਹੁਣ ਅਗਲੇ ਨੂੰ ਕੀ- ਹੁਣ ਕੀ ਪਤਾ ਜੇ ਉਹਨਾਂ ਤੋਂ ਕੋਈ ਚੋਰ ਵੀਡੀਓ ਦੇਖ ਰਿਹਾ ਹੋਵੇ ਪਿੱਛੋਂ, ਉਹਨਾਂ ਵਿੱਚ ਘਰ ਦੀ ਚੋਰੀ ਕਰ ਲਵੇ ਵੀ ਉਹਨਾਂ ਵਾਸਤੇ ਪੰਗਾ ਹੋ ਸਕਦਾ ਹੈ।
ਹਾਂ, ਹੋ ਸਕਦਾ, ਬਿਲਕੁਲ ਹੋ ਸਕਦਾ।
ਹਾਂ, It means ਕਿ ਅਹ, ਕੋਈ ਵੀ ਜਿਹੜੀ ਆ ਆਪਣੀ ਪ੍ਰਾਈਵੇਸੀ ਆ, ਉਹਨੂੰ ਜ਼ਿਆਦਾ ਨਾ ਨਾ ਫਿਰ ਦੱਸੋ।
ਹਾਂ, ਪਰ ਅੱਜ ਕੱਲ੍ਹ ਤਾਂ ਲੋਕ ਉਹ ਉਹ ਕੁਝ ਚੀਜ਼ਾਂ ਦਿਖਾਉਂਦੇ ਨੈੱਟ ਤੇ, ਉਹ ਫੋਨ ਦੇ ਵਿੱਚ ਉਹ ਕੁਝ ਪਿਆ ਨਾ, ਘਰ ਦੀ ਕੱਲੀ ਕੱਲੀ ਚੀਜ਼ ਨਹੀਂ, ਘਰ ਦੀ ਕੱਲੀ ਕੱਲੀ ਗੱਲ ਦੱਸੀ ਜਾਂਦੇ ਨੇ। ਇਹ ਮੇਰਾ ਪਿਓ ਲੱਗਦਾ ਹੈ, ਮੇਰੀ ਮਾਂ ਲੱਗਦੀ ਹੈ, ਮੇਰੇ ਰਿਸ਼ਤੇਦਾਰ ਸੀ, ਇਹ ਚਲੇ ਗਏ, ਇਹ ਆ ਗਏ, ਟੁੱਟ ਗਏ, ਇਹ ਮਿਲ ਗਏ, ਅਸੀਂ ਰੋ ਰਹੇ ਹਾਂ, ਉਹ ਵਾਪਸ ਆ ਜਾਣ। ਲੋਕਾਂ ਦੇ ਅੱਗੇ ਹੱਥ ਜੋੜ ਜੋੜ ਕੇ ਕਹਿੰਦੇ ਮੇਰਾ ਮੇਰਾ ਪਿਆਰ ਮੈਨੂੰ ਮਿਲ ਜੇ। ਦੱਸੋ।
ਉਹੀ ਤਾਂ ਹੈ ਨਾ ਵੀ ਹੁਣ ਲੋਕ ਵੀ ਕੀ ਕਰਨਗੇ। ਅਗਲਾ ਕਹਿੰਦਾ ਹੈ ਕਿ ਪਹਿਲਾਂ ਹੁੰਦੇ ਸੀਗੇ ਕਿ ਜੇ ਘਰ ਦੇ ਵਿੱਚ ਮੀਆਂ ਬੀਬੀ ਆਪਸ 'ਚ ਸੁਲਝਾ ਲਓ ਭਾਈ, ਬਾਹਰ ਕਾਹਨੂੰ ਕਿਸੇ ਨੂੰ ਕੁਝ ਦੱਸਣਾ ਹੈ।
ਹੂੰ ਹੂੰ
ਹੁਣ ਤਾਂ ਅਗਲਾ ਚੱਕਦਾ ਹੈ ਫੋਨ, ਚੱਕਦਾ ਹੈ ਜੀ ਮੇਰੇ ਨਾਲ ਫਲਾਣਾ ਕੁਛ ਹੋ ਗਿਆ, ਢੀਮਕਾ ਕੁਛ ਹੋ ਗਿਆ, ਵੀਡੀਓ ਪਾ ਦਿੰਦੇ ਨੇ।
ਹਾਂ,
ਹੁਣ ਲੋਕਾਂ ਨੂੰ ਕਿਹੜਾ ਸਾਰੀ ਗੱਲ ਪਤਾ ਹੁੰਦੀ ਆ?
ਪਤਾ ਨਹੀਂ ਹੁੰਦਾ, ਗਾਲਾਂ ਕੱਢਣਗੇ।
ਲੋਕ ਅੱਧੇ ਸਿੰਪਥੀ ਦੇਣਗੇ, ਅੱਧੇ ਗਾਲਾਂ ਕੱਢਣਗੇ। ਤੇ ਜੇ ਆਪ ਹੀ ਥੋੜੇ ਬਹੁਤ ਉਹ ਰੱਖ ਲਈਏ, ਪ੍ਰਾਈਵੇਸੀ ਰੱਖ ਲਈਏ, ਤਾਂ ਕਾਹਨੂੰ ਕਿਸੇ ਨੂੰ ਕੁਝ ਪਤਾ ਲੱਗੇ।
ਹੂੰ
ਇੱਕ ਸ਼ਰਨ, ਤੁਸੀਂ ਹੋਰ ਚੀਜ਼ ਦੇਖੀ, ਜਿਵੇਂ ਆਪਾਂ ਵਲੌਗਰ ਦੇ ਵਿੱਚ ਅਗਲਾ ਚਾਹੇ ਵਿਊਜ਼ ਲੈਣ ਲਈ ਬਹੁਤ ਕੁਝ ਕਰਦਾ ਜਾਂ ਫਿਰ ਹੋਰ ਕੁਝ,
ਹੂੰ ਹਾਂ, ਆਹ ਤੁਸੀਂ ਮੁੱਦੇ ਦੀ ਗੱਲ ਬੋਲ।
ਇਹ ਤਾਂ ਵੀ ਰੀਲਸ ਲਗਾ ਲਓ ਕਿ ਰੀਲਸ ਤੇ ਬਹੁਤ ਕੁਝ ਚੱਲਦਾ ਹੈ ਨਾ।
ਹਾਂ।
ਤੇ ਪਹਿਲਾਂ ਹੁੰਦਾ ਸੀਗਾ ਕਿ ਜਿਸ ਤਰ੍ਹਾਂ ਅਗਲਾ ਕਹਿੰਦਾ ਕਿ ਘਰੇ ਇੱਕ ਨਾ ਬੈਠਕ ਬਣਾਈ ਹੁੰਦੀ ਸੀ ਅਲੱਗ ਤੋਂ, ਜੇ ਕੋਈ ਬਾਹਰੋਂ ਆਇਆ ਤਾਂ ਉਹਨੂੰ ਬੈਠਕ ਦੇ ਵਿੱਚ ਬਿਠਾਉਂਦੇ ਸੀ।
ਹੂੰ
ਕਿਸੇ ਨੂੰ ਕੀ ਪਤਾ ਲੱਗਦਾ ਸੀ ਕਿ ਉਹਨਾਂ ਦੇ ਬੈਡਰੂਮ ਦੇ ਵਿੱਚ ਕਿਵੇਂ ਦਾ ਸਿਸਟਮ ਆ, ਕੀ ਆ, ਹਨਾ।
ਹੂੰ ਕੀ ਸਿਸਟਮ। ਹਾਂ
ਹੁਣ ਤਾਂ ਅਗਲਾ ਸਿੱਧਾ ਬੈਡਰੂਮ ਤੋਂ ਸ਼ੁਰੂ ਹੀ ਕਰਦਾ ਵਲੌਗ ਕਿ ਜੇ ਮੇਰਾ ਘਰ ਵਾਲਾ ਸੁੱਤਾ ਪਿਆ ਜੀ, ਮੈਂ ਆਪਣੀ ਘਰ ਵਾਲੀ ਨੂੰ ਉਠਾ ਰਿਹਾ ਹਾਂ ਜੀ, ਹਜੇ ਤੱਕ ਉੱਠੀ ਨਹੀਂ ਆ, ਰਾਤੀ ਅਸੀਂ ਵਲੌਗ ਐਡਿਟ ਕਰ ਰਹੇ ਸੀ, ਥੱਕ ਗਏ ਜੀ, ਹੁਣ ਉਹੀ ਚੀਜ਼ਾਂ ਤੋਂ ਦਿਖਾਈ ਜਾਣੀਆਂ, ਫਿਰ ਫਰਕ ਤਾਂ ਪੈਣਾ ਹੀ ਆ।
ਹਾਂ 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 ਬਿਲਕੁਲ, ਇਹਦੇ ਨਾਲ ਰਿਸ਼ਤੇ ਜਿਹੜੇ ਟੁੱਟੇ ਨੇ ਨਾ ਤਾਂ ਜੁੜੇ ਵੀ ਨੇ, ਜਿਵੇਂ ਤੁਸੀਂ ਪਹਿਲਾਂ ਦੱਸਿਆ ਮੈਨੂੰ। ਤੋੜਨ ਦਾ ਕਾਰਨ ਕੀ ਹੈ ਵੈਸੇ? ਜਿਹੜੇ ਟੁੱਟਦੇ ਨੇ ਆਹ ਚੀਜ਼ਾਂ ਦੇਖ ਕੇ, ਕਾਰਨ ਕੀ ਹੈ? ਕਈ ਜਨਾਨੀ ਨਾਲ ਦੀ, ਕੋਈ ਬੰਦਾ ਨਾਲ ਦਾ ਦੇਖ ਕੇ ਕਹਿ ਦਿੰਦਾ, ਦੇਖ ਉਹਦਾ ਬੰਦਾ ਤਾਂ ਐਵੇਂ ਕਰਦਾ, ਤੂੰ ਕਿਉਂ ਨਹੀਂ ਐਵੇਂ ਕਰਦੀ? ਦੇਖ ਉਹਦੀ ਜਨਾਨੀ ਐਵੇਂ ਕਰਦੀ ਹੈ, ਤੂੰ ਕਿਉਂ ਨਹੀਂ ਐਵੇਂ ਕਰਦੀ?
ਉਹੀ ਹੈ ਨਾ, ਸੋਸ਼ਲ ਮੀਡੀਆ ਤੇ ਆਪਾਂ ਕਈ ਵਾਰ ਕਹਿੰਦੇ ਨਹੀਂ, ਕਈ ਚੀਜ਼ਾਂ ਅਜਿਹੀਆਂ ਦਿਖਾਈਆਂ ਜਾਂਦੀਆਂ ਨੇ ਜੋ ਐਕਚੁਅਲ ਦੇ ਵਿੱਚ ਹੁੰਦੀਆਂ ਹੀ ਨਹੀਂ ਹੈਗੀਆਂ।
ਹਾਂ, ਫੇਕਨੈਸ ਬਹੁਤ ਹੈ ਹਨਾ, ਨਕਲੀ ਦਿਖਾਉਂਦੇ ਨੇ ਨਾ, ਮਤਲਬ ਜੋ ਸਾਹਮਣੇ ਦਿਖਾਉਂਦੇ ਨੇ ਉਹ ਪਿੱਛੇ ਨਹੀਂ ਹੁੰਦਾ ਹਨਾ।
ਉਹ ਚੀਜ਼
ਉਹ ਲੋਕਾਂ ਨੂੰ ਦਿਖਾਉਣ ਦੇ ਲਈ ਤੇ ਲੋਕ ਦੂਸਰੇ ਘਰ ਆਪਣਾ ਪੱਟ ਕੇ ਬਹਿ ਜਾਂਦੇ ਨੇ ਕਿ ਦੇਖੋ ਉਹਦੀ ਜਨਾਨੀ ਕਿੰਨੇ ਪਿਆਰ ਨਾਲ ਬੋਲਦੇ, ਤੂੰ ਕਿਉਂ ਨਹੀਂ ਬੋਲਦੀ? ਉਹਦਾ ਬੰਦਾ ਉਹਨੂੰ ਘੁਮਾਉਣ ਲੈ ਕੇ ਨਾ, ਤੂੰ ਕਿਉਂ ਨਹੀਂ ਘੁਮਾਉਣ ਲੈ ਕੇ ਜਾਂਦਾ, ਹਨਾ? ਯਾਨੀ ਕਿ ਫੇਸਬੁੱਕ ਤੇ ਜਾਂ ਫਿਰ ਜਿਹੜੀਆਂ ਵੀ ਸੋਸ਼ਲ ਸਾਈਟਸ ਨੇ, ਜਿਹੜਾ ਦਿਖਾਉਂਦੇ ਨੂੰ ਨਕਲੀ ਹੁੰਦਾ ਹਨਾ, ਤੈਨੂੰ ਲੱਗਦਾ?
ਬਹੁਤਾ ਨਕਲੀ ਵੀ ਹੁੰਦਾ ਹੈ, ਪਰ ਕਈ ਦਾ ਕੀ ਪਤਾ ਅਸਲੀ ਵੀ ਹੁੰਦਾ ਹੈ।
ਹਾਂ।
ਜਿੱਥੇ ਚੰਗਾ ਪਾਸਾ ਹੈ, ਉੱਥੇ ਮਾੜਾ ਪਾਸਾ ਵੀ ਹੈ।
ਉੱਥੇ ਮਾੜਾ ਪਾਸਾ ਵੀ ਹੈਗਾ, ਤਾਂ ਇਹਦਾ ਪੋਜ਼ਿਟਿਵ ਪੱਖ ਆਪਾਂ ਲੈ ਸਕਦੇ ਹਾਂ ਹਨਾ, ਸਕਾਰਾਤਮਕ।
ਇਹ ਆਪਾਂ ਜਿਵੇਂ ਕਹਿੰਦੇ ਕਿ ਆਪਣਾ ਨਜ਼ਰੀਆ ਹੁੰਦਾ ਨਾ ਕਿਸੇ ਚੀਜ਼ ਨੂੰ ਦੇਖਣ ਦਾ, ਜੇ ਆਪਾਂ ਉਹਨੂੰ ਚੰਗੇ ਪਾਸੇ ਨੂੰ ਦੇਖਾਂਗੇ ਤਾਂ ਆਪਾਂ ਨੂੰ ਚੰਗਾ ਲੱਗਣ ਲੱਗ ਜੂਗਾ, ਜੇ ਆਪਾਂ ਉਸ ਨੂੰ ਨੈਗੇਟਿਵ ਵੇ ਨਾਲ ਦੇਖਾਂਗੇ ਤਾਂ ਫਿਰ ਨੈਗੇਟਿਵ ਲੱਗੀ ਜਾਏਗਾ।
ਹੂੰ।
ਇਹ ਹੈ ਮਾਡਰਨ ਪੰਜਾਬੀ ਵਿਹੜਾ, ਖੁਸ਼ੀਆਂ ਦੇ ਨਾਲ ਭਰਿਆ ਜਿਹੜਾ। ਵਿੱਚ ਬੈਠੀਆਂ ਸਕੀਆਂ ਭੈਣਾਂ, ਪਾਇਆ ਇਹਨਾਂ ਨੇ ਪਿਆਰ ਦਾ ਗਹਿਣਾ। ਬਾਪੂ ਬੀਬੀਆਂ ਦੇਖਦਾ ਜਿਹੜਾ, ਪੁੱਛਦਾ ਕਦੋਂ ਆਉਣਾ ਹੈ ਪੰਜਾਬੀ ਵਿਹੜਾ। ਇਹ ਹੈ ਮਾਡਰਨ ਪੰਜਾਬੀ ਵਿਹੜਾ, ਖੁਸ਼ੀਆਂ ਦੇ ਨਾਲ ਭਰਿਆ ਜਿਹੜਾ। ਵਿੱਚ ਬੈਠੀਆਂ ਸਕੀਆਂ ਭੈਣਾਂ, ਪਾਇਆ ਇਹਨਾਂ ਨੇ ਪਿਆਰ ਦਾ ਗਹਿਣਾ। ਬਾਪੂ ਬੀਬੀਆਂ ਦੇਖਦਾ ਜਿਹੜਾ, ਪੁੱਛਦਾ ਕਦੋਂ ਆਉਣਾ ਹੈ ਪੰਜਾਬੀ ਵਿਹੜਾ।